ਸਾਡੀ ਪ੍ਰੀਲਿਮਿਨਰੀ ਮੌਕੇ ਦੀ ਪੜਤਾਲ, ਜਿਹੜੇ ਮੌਕੇ ਤੇ ਅਫਸਰ ਸੀ, ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨਾਲ ਇਹ ਲੱਗਦਾ ਹੋਏ ਕਿ ਬੇਅਦਬੀ ਹੋਈ ਆ, ਸਾਡੇ ਕੋਲੋਂ ਇਸ ਵਕਤ ਇਹੋ ਜਿਹਾ ਕੋਈ ਸਬੂਤ ਨਹੀਂ। ਦੇਖੋ, ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਆ, ਉਹਦੇ 'ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ sukhi ਨੇ ਤੇ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਆ, ਠੀਕ ਹੈ, ਔਰ ਉਹ sukhi ਕੌਣ ਆ, ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤਾਈਦ ਤਫਤੀਸ਼ ਕਰ ਰਹੀਆਂ।
ਹਾਂਜੀ, sukhi ਨੇ ਮੈਨੂੰ ਇਹ ਕਿਹਾ ਸੀਗਾ, sukhi ਤੱਕ ਤੁਸੀਂ ਸੀਗੇ।
ਇੱਕ ਇਨਸੀਡੈਂਟ ਹੋਇਆ ਜਿਹਦੇ 'ਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੜਕੇ ਦੀ ਮੌਤ ਹੋਈ। ਜਿਹੜਾ ਬੰਦਾ ਇਸ ਕਲਪੇਬਲ ਹੋਮਿਸਾਈਡ 'ਚ ਇਨਵੋਲਵਡ ਆ, ਉਹਦਾ ਨਾਂ ਰਮਨਦੀਪ ਆ। We have detained him and he will be arrested in this case. ਅਜੇ ਤੱਕ ਸਾਡੇ ਕੋਲੋਂ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ। ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ।
phagwara ਦੇ ਗੁਰੂ ਘਰ 'ਚ ਬੇਅਦਬੀ ਦੇ ਸ਼ੱਕ 'ਚ ਮਾਰੇ ਗਏ ਨੌਜਵਾਨ ਦੇ ਉੱਤੇ ਏਡੀਜੀਪੀ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾਅਵਾ ਕਰਦਿਆਂ ਕਿਹਾ ਹੈ ਕਿ ਨੌਜਵਾਨ ਦੇ ਵੱਲੋਂ ਕੋਈ ਵੀ ਬੇਅਦਬੀ ਨਹੀਂ ਕੀਤੀ ਗਈ ਹੈ ਤੇ ਇਸ ਦਾ ਕੋਈ ਵੀ ਸਬੂਤ ਹੁਣ ਤੱਕ ਪੁਲਿਸ ਨੂੰ ਨਹੀਂ ਮਿਲਿਆ ਹੈ। ਉਹਨਾਂ ਕਿਹਾ ਕਿ ਨਿਹੰਗ ਮੰਗੂ ਮੱਠ ਦੇ ਉੱਤੇ ਧਾਰਾ 295 ਏ, 304 ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ।
ਦੇਖੋ, ਅਸੀਂ ਤੁਹਾਨੂੰ ਬਰੀਫਿੰਗ ਦੇਣ ਵਾਸਤੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਜਿਹੜਾ ਇੱਕ ਇਨਸੀਡੈਂਟ ਹੋਇਆ ਜਿਹਦੇ 'ਚ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਲੜਕੇ ਦੀ ਮੌਤ ਹੋਈ, ਉਸ ਕੇਸ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਐਸਜੀਪੀਸੀ ਦਾ ਗੁਰਦੁਆਰਾ, ਉਹਨਾਂ ਦੇ ਇੱਕ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਬਿਆਨ ਤੇ ਉਹਨਾਂ ਦੇ ਲੈਟਰ ਹੈੱਡ ਤੇ ਸਟੇਟਮੈਂਟ ਲਈ ਹੈ। ਉਹਦੇ ਤੇ ਅਸੀਂ ਇੱਕ ਕੇਸ ਰਜਿਸਟਰ ਕੀਤਾ ਹੈ, FIR number 12 under section 295A and 304 IPC, culpable homicide not amounting to murder. ਜਿਹੜਾ ਬੰਦਾ ਇਸ ਕਲਪੇਬਲ ਹੋਮਿਸਾਈਡ 'ਚ ਇਨਵੋਲਵਡ ਆ, ਉਹਦਾ ਨਾਂ ਰਮਨਦੀਪ ਆ। We have detained him and he will be arrested in this case.
And produced before the court. ਜਿਹੜੇ ਵਿਕਟਮ ਦੀ ਡੈਥ ਹੋਈ ਹੈ, we are on the verge of identification of that person. ਸਾਡੀ ਟੀਮ, ਦੋ ਟੀਮਸ ਉਹਨੂੰ ਜੋ ਸਾਡੇ ਕੋਲ ਫੈਕਟਸ ਅਜੇ ਤੱਕ ਉਹਦੀ ਆਇਡੈਂਟੀਟੀ ਬਾਰੇ ਆਏ ਨੇ, ਉਹਨਾਂ ਨੂੰ ਵੈਰੀਫਾਈ ਕਰਕੇ ਫਿਰ ਤੁਹਾਡੇ ਧਿਆਨ 'ਚ ਲਿਆਂਦਾ ਜਾਏਗਾ, but we are almost on the verge of identifying that person. The main accused has been arrested, detained and arrested, and we will take police remand. Further investigation will be done by under the supervision of SSP Kapurthala. In the morning, ਜਦੋਂ ਸਾਡੇ ਕੋਲੋਂ 4 ਵਜੇ ਤੋਂ ਪਹਿਲਾਂ ਇਨਫੋਰਮੇਸ਼ਨ ਆਈ ਹੈ, police proactively acted on that information, made all effort to resolve the issue peacefully. DIG Jalandhar Range Bhupati Sahib, SSP Kapurthala, SSP Jalandhar Rural and ਇਹਨਾਂ ਦੇ ਨਾਲ ਗਜ਼ਟਿਡ ਅਫਸਰਸ ਤੇ ਪੁਲਿਸ ਟੀਮ ਨੇ ਬੜਾ ਵਧੀਆ ਤਰੀਕੇ ਨਾਲ ਨਿਗੋਸ਼ੀਏਟ ਕਰਕੇ ਇਸ ਲੌਗ ਜੈਮ ਨੂੰ ਰਿਜ਼ੋਲਵ ਕੀਤਾ, ਬਿਨਾਂ ਕਿਸੇ ਹੋਰ ਗੱਲ ਦੇ ਵਧਣ ਨਾਲ, ਬਿਨਾਂ ਕਿਸੇ ਹੋਰ ਗੱਲ ਦੇ ਫੈਲਣ ਤੋਂ ਬਚਾਉਣ ਲਈ। It was very good work done and ਅਜੇ ਤੱਕ ਦੀ ਤਫਤੀਸ਼, ਯੈਸ, ਇੱਕ ਬੰਦੇ ਦੀ ਮੌਤ ਹੋਈ ਹੈ, ਇੱਕ ਅਕਿਊਜ਼ਡ ਅਸੀਂ ਡਿਟੇਨ ਕੀਤਾ ਹੈ, ਅਰੈਸਟ ਕੀਤਾ ਹੈ। ਅਜੇ ਤੱਕ ਸਾਡੇ ਕੋਲੋਂ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉੱਥੇ ਕੋਈ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਬੇਅਦਬੀ ਦੀ ਗੱਲਬਾਤ ਹੋਈ ਹੈ। ਇਹਨਾਂ ਨੂੰ ਸ਼ੱਕ ਜ਼ਰੂਰ ਰਿਹਾ ਉਹਦੇ ਕਿ ਸ਼ਾਇਦ ਉਹ ਬੇਅਦਬੀ ਕਰਨ ਲਈ ਆਇਆ ਹੈ, ਲੇਕਿਨ ਬੇਅਦਬੀ ਦਾ ਕੋਈ ਅਜੇ ਤੱਕ ਦੀ ਸਾਡੀ ਤਫਤੀਸ਼ ਪੜਤਾਲ ਸਾਰੀ ਟੀਮ ਦੀ ਇਹ ਗੱਲ ਸਾਹਮਣੇ ਨਹੀਂ ਆਉਂਦੀ। Law and order is in control, everything is peaceful. We will request general public, we will do, ਅਸੀਂ ਆਪਣੀ ਜਿਹੜੀ ਤਫਤੀਸ਼ ਕਰ ਰਹੇ ਹਾਂ, we will do it on merit. Please trust us and maintain peace and harmony so that this situation is under control. Thank you.
Sir, ਇੱਕ ਫੋਨ ਨੰਬਰ ਮਿਲਿਆ ਸਰ ਉਹਨਾਂ ਕੋ, ਉਹ ਕਹਿ ਰਿਹਾ ਜੀ ਉਹਨੂੰ ਕਾਲਿੰਗ ਕੀਤੀ ਹੈ ਉਸ ਨੰਬਰ ਤੇ ਔਰ ਕੋਈ ਪਤਾ ਲੱਗ ਰਿਹਾ ਕੋਈ ਹਰਿਆਣਾ ਤੋਂ ਹੈਗਾ, ਉਸ ਬਾਰੇ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਲੋਕਲ ਐਸਪੀ ਦੀ ਟੀਮ ਇਹ ਜਿਹੜੇ matter, yes, we have got few leads, including some mobile numbers, including one or two mobile phones, ਠੀਕ ਹੈ। ਐਂਡ ਉਹੀ ਮੈਂ ਪਹਿਲਾਂ ਸ਼ੁਰੂ ਤੁਹਾਨੂੰ ਦੱਸਿਆ ਸੀਗਾ that we are on the verge of identification of the person who is deceased.
Victim. First of all, we want to identify that person so that we can further proceed an investigation. Take the police remand. ਇਹ ਜਿਹੜਾ ਰਮਨਦੀਪ ਫੜਿਆ ਹੈ nihang singh, ਔਰ ਤਫਤੀਸ਼ ਦੇ ਵਿੱਚ I think within next 24 hours we will be able to clear the matter further.
Sir, ਕੁਛ ਪਤਾ ਲੱਗਿਆ ਆਇਡੈਂਟੀਫਿਕੇਸ਼ਨ ਦੀ ਗੱਲ ਕਰ ਰਹੇ ਹਾਂ ਸਰ।
ਜਿਹੜੀ ਵੀਡੀਓ ਸਾਹਮਣੇ ਆਈ ਸੀ, ਉਹ ਵੀਡੀਓ ਦੇ ਵਿੱਚ ਕਹਿ ਰਿਹਾ ਸੀ ਕਿ ਮੈਨੂੰ ਕਿਸੇ ਨੇ ਭੇਜਿਆ beadbi ਕਰਨ ਲਈ, ਇਸ ਤਰੀਕੇ ਦੇ ਨਾਲ ਇੱਕ ਨਾਮ ਵੀ ਲੈਂਦਾ ਸੀਗਾ।
sukhi ਨਾਂ ਦੇ ਬੰਦੇ ਦਾ ਸਾਹਮਣੇ ਆਇਆ।
sukhi ਪਤਾ ਲੱਗਾ ਜੀ ਕੌਣ ਆ?
ਦੇਖੋ, ਉਹ ਵੀਡੀਓ ਜੇ ਤੁਸੀਂ ਸਾਰਿਆਂ ਨੇ ਦੇਖੀ ਹੈ ਤੇ ਜੇ ਉਹਨੂੰ ਸੁਣਿਆ ਹੈ, ਉਹਦੇ 'ਚ ਉਹਨੇ ਇੱਕ ਗੱਲ ਕਹੀ ਹੈ ਕਿ ਮੈਨੂੰ ਜੀ ਇੱਕ sukhi ਨੇ ਤੇ ਤੁਸੀਂ ਉਹ ਵੀਡੀਓ ਨੂੰ ਧਿਆਨ ਨਾਲ ਦੇਖਣਾ, ਉਹ ਤੁਸੀਂ ਕਿਹਨੂੰ ਐਡਰੈਸ ਕਰ ਰਿਹਾ ਆ, ਠੀਕ ਹੈ, ਔਰ ਉਹ sukhi ਕੌਣ ਹੈ, ਇਹਦੀ ਪ੍ਰੋਐਕਟਿਵਲੀ ਦੋ ਪੁਲਿਸ ਟੀਮਸ ਤਾਇਦ ਤਫਤੀਸ਼ ਕਰ ਰਹੀਆਂ।
ਸਰ, ਇਹ ਰਮਨਦੀਪ ਕਦੋਂ ਆਏ ਹੋਏ ਸੀਗੇ?
ਇੱਕ ਸਰ 3 ਘੰਟੇ ਸਰ ਸਰ 3 ਘੰਟੇ ਉਸ ਬੰਦੇ ਨੂੰ ਪੁਲਿਸ ਉਹਨਾਂ ਕੋਲ ਰਿਹਾ ਉਹ ਬੰਦਾ, ਕੀ ਪੁਲਿਸ ਆਪਣੀ ਉੱਥੇ ਟਾਈਮ ਸਿਰ ਨਹੀਂ ਪਹੁੰਚੀ? ਅਸੀਂ ਉਹਨੂੰ ਬਚਾ ਸਕਦੇ ਸੀ ਅਗਰ ਉਹਨੇ ਕੋਈ beadbi ਨਹੀਂ ਕੀਤੀ, ਅਸੀਂ ਕਹਿ ਰਹੇ ਹਾਂ beadbi ਨਹੀਂ ਕੀਤੀ, ਤੇ ਅਸੀਂ ਉਹਨੂੰ ਬਚਾਇਆ ਜਾ ਸਕਦਾ ਸੀ। ਔਰ ਉੱਥੇ ਦੇ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਕਹਿ ਰਹੇ ਸਿੱਖ ਕਹਿ ਰਹੇ ਜੀ ਅਸੀਂ ਪੁਲਿਸ ਕੋਲ ਆਪ ਚੱਲ ਕਰ ਗਏ, ਔਰ ਮਤਲਬ ਕੀ ਆਪਣੀ ਪੁਲਿਸ ਤੁਸੀਂ ਕਿੰਨੇ ਪ੍ਰੋਐਕਟਿਵ ਆ ਤੇ ਪ੍ਰੋਐਕਟਿਵ ਪੁਆਇੰਟ ਕਿੱਥੇ ਨਜ਼ਰ ਆਇਆ, ਮੈਨੂੰ ਦੱਸੋ ਸਰ।
ਅੱਛਾ, ਤੁਹਾਡਾ ਸਵਾਲ ਵਾਜਬ ਆ। ਸਰੇ ਦਸਤ ਇੰਜ ਲੱਗਦਾ ਹੈ, ਮੈਨੂੰ ਵੀ ਸ਼ੁਰੂ ਚ ਇੰਜ ਲੱਗਦਾ ਸੀ ਕਿ ਅਸੀਂ ਪੁਲਿਸ ਪਾਰਟੀ ਪ੍ਰੋਐਕਟਿਵਲੀ ਐਕਟਿਵ ਕੀਤੀ ਹੈ ਕਿ ਨਹੀਂ ਕੀਤੀ। ਜਦੋਂ ਮੈਂ ਪੁਲਿਸ ਟੀਮ ਦੀ ਆਪਣੀ ਦੀ ਗੱਲ ਸੁਣੀ ਆ ਕੇ, ਉਹਦੇ ਤੋਂ ਗੱਲ ਇੱਕ ਸਾਹਮਣੇ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦਾ ਕੰਪਲੈਕਸ ਸੀਗਾ, ਗੁਰੂ ਸਾਹਿਬ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਹੈ।
ਜੀ
ਸਾਨੂੰ ਬੜਾ ਡੈਲੀਕੇਟਲੀ ਚੱਲਣਾ ਪਿਆ ਕਿਉਂਕਿ ਕੋਈ ਵੀ ਪੁਲਿਸ ਤੇ ਸਾਡੇ ਕਿਸੇ ਪੁਲਿਸ ਮੁਲਾਜ਼ਮ ਕੋ ਕੋਈ ਇੰਜ ਦੀ ਗੱਲ ਨਾ ਹੋਏ ਜਿਹੜੀ ਗੁਰਦੁਆਰਾ ਦੇ ਪ੍ਰੋਟੋਕਾਲ ਨੂੰ ਭੰਗ ਕਰੇ ਜਾਂ ਕੋਈ beadbi ਦੀ ਹੱਦ ਤੱਕ ਸਾਡੇ ਤੇ ਗੱਲ ਆਉਂਦੀ। ਪੁਲਿਸ ਨੇ ਬੜੀ ਡੈਲੀਕੇਟਲੀ ਹੈਂਡਲ ਕੀਤਾ ਹੈ, ਜਿਹਦੇ ਤੋਂ ਸਾਨੂੰ ਇਹ ਲੱਗਦਾ ਕਿ ਇਮੀਡੀਏਟ ਸ਼ਾਇਦ ਡਿਲੇ ਹੋਈ ਹੈ, ਪਰ ਜਦੋਂ ਤੁਸੀਂ ਪੂਰੀ ਨੂੰ ਘੋਖੋਗੇ, ਪੜਤਾਲ ਕਰੋਗੇ, ਜਿਹੜੀ ਪੁਲਿਸ ਟੀਮ ਨੇ ਉਹਨੂੰ ਹੈਂਡਲ ਕੀਤਾ ਆ, ਉਹਨਾਂ ਦੀ ਜਦੋਂ ਤੁਸੀਂ ਗੱਲ ਸੁਣਦੇ ਹੋ ਤੇ ਬਿਲਕੁਲ ਕਲੀਅਰ ਗੱਲ ਆਉਂਦੀ ਹੈ ਕਿ ਉਹਨਾਂ ਨੇ ਜਿਹਨੂੰ ਕਹਿੰਦੇ ਆ ਨਾ ਕਿ ਇੱਕ ਧਾਰ ਤੇ ਚੱਲ ਕੇ ਇੱਥੋਂ ਤੱਕ ਪਹੁੰਚੇ ਨੇ। ਫੇਰ ਵੀ ਉਸ ਡੈੱਡ ਬਾਡੀ ਨੂੰ ਇੰਨੇ ਪ੍ਰੈਸ਼ਰ ਦੇ ਬਾਵਜੂਦ ਉਸ ਡੈੱਡ ਬਾਡੀ ਨੂੰ ਐਕਸਟ੍ਰੀਕੇਟ ਕੀਤਾ ਹੈ, ਇਸ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਫਤੀਸ਼ ਅੱਗੇ ਹੋਏਗੀ। ਜਿਹੜੇ ਬੰਦੇ ਦੀ ਡੈਥ ਹੋਈ ਹੈ, ਉਹਦੀ ਆਇਡੈਂਟੀਫਿਕੇਸ਼ਨ ਦੇ ਅਸੀਂ ਆਲਮੋਸਟ ਲਾਗੇ ਪਹੁੰਚੇ, ਜਿਹੜੇ ਅਜੇ ਤੱਕ ਕਲੂ ਮੰਗੇ ਨੇ, ਬਾਕੀ ਤਫਤੀਸ਼ ਦਾ ਹਿੱਸਾ ਹੈ। ਮੈਂ ਇੰਨੀ ਗੱਲ ਇਨਸ਼ੋਰ ਕਰ ਸਕਦਾ ਤੁਹਾਡੇ ਕੋਲ, ਸਾਰੀ ਟੀਮ ਸਾਡੀ ਪੁਲਿਸ ਦੀ ਬੈਠੀ ਹੈ। ਡੀਜੀ ਸਾਹਿਬ ਡਾਇਰੈਕਟਲੀ, ਡੀਜੀ ਸਾਹਿਬ punjab ਗੌਰਵ ਯਾਦਵ ਸਾਹਿਬ ਸਿਰਫ ਸਵੇਰੇ 5 ਵਜੇ ਤੋਂ ਪਹਿਲਾਂ ਤੋਂ ਮੋਨੀਟਰ ਕਰ ਰਹੇ ਨੇ। ਅਸੀਂ ਮੈਰਿਟ ਤੇ ਹਕੀਕਤ ਅਨੁਸਾਰ ਫੈਕਟਸ ਬੇਸਡ ਆਇਆ ਹੈ, ਕਲਪੇਬਲ ਹੋਮਿਸਾਈਡ ਆ, ਆਇਆ ਹੈ ਮਰਡਰ ਆ, ਆਇਆ ਇਹਦੇ ਚ ਕਨਸਪੀਰੇਸੀ ਆ, ਆਇਆ ਇਹਦੇ ਚ ਕੋਈ ਡਿਲੇ ਹੋਈ ਆਦ, ਕਿਸੇ ਹੋਰ ਦਾ ਰੋਲ ਹੈਗਾ ਕਿ ਨਹੀਂ, ਇਹ ਸਾਰੀ ਟੀਮ ਐਸਪੀ ਫਗਵਾੜਾ ਔਰ ਐਸਐਸਪੀ ਕਪੂਰਥਲਾ ਦੀ ਟੀਮ ਦੇ ਅੰਡਰ ਇਸ ਸਿਰੇ ਤੇ ਪਹੁੰਚਾ ਗਿਆ।
ਸਰ, ਤੁਸੀਂ ਕਿਹਾ ਕਿ ਬੇਅਦਬੀ ਇੱਕ ਮਿੰਟ, ਬੇਅਦਬੀ ਨੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੇ ਪੁਲਿਸ ਦੀ ਹੈ ਕਿ ਬੇਅਦਬੀ ਨਹੀਂ ਹੋਈ ਜਾਂ?
Sir, Ramandeep sir,
ਸਾਡੀ ਪ੍ਰੀਲਿਮਿਨਰੀ ਮੌਕੇ ਦੀ ਪੜਤਾਲ, ਜਿਹੜੇ ਮੌਕੇ ਤੇ ਅਫਸਰ ਸੀ, ਉਸ ਪੜਤਾਲ ਤੋਂ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸੇ ਕਿਸਮ ਦੀ ਗੁਰਦੁਆਰਾ ਸਾਹਿਬ ਦੇ ਅੰਦਰ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ ਜਾਂ ਕੋਈ ਇਹੋ ਜਿਹੀ ਘਟਨਾ ਜਿਹਦੇ ਨਾਲ ਇਹ ਲੱਗਦਾ ਹੋਏ ਕਿ ਬੇਅਦਬੀ ਹੋਈ ਆ, ਸਾਡੇ ਕੋਲੋਂ ਇਸ ਵਕਤ ਇਹੋ ਜਿਹਾ ਕੋਈ ਸਬੂਤ ਨਹੀਂ ਹੈ।
ਜੀ
sir, Ramandeep Mangu ਇੱਥੇ ਕੀ ਕਰ ਰਹੇ ਸੀ?
sir, ਦੋ ਚੀਜ਼ਾਂ ਸਰ ਹੋਰ, ਇਹ ਜਿਹੜਾ ਅਕਿਊਜ਼ਡ ਅੱਜ ਪੇਸ਼ ਕੀਤਾ ਜਾਏਗਾ। ਨੰਬਰ 2, ਦੋ ਟੀਮਾਂ ਜਿਹੜੀਆਂ ਗਠਿਤ ਕੀਤੀਆਂ ਗਈਆਂ, ਉਹਨਾਂ ਦੇ ਹੈਡਸ ਕੌਣ ਆ?
ਇੱਕੋ ਟੀਮ ਹੈੱਡ ਕਰ ਰਹੀ ਹੈ SP Phagwara under the supervision of SSP Kapurthala madam Vatsala, ਠੀਕ ਹੈ? She is monitoring it.
sir, ਜਿਹੜਾ accused person ਨੇ ਇੱਕ ਵੀਡੀਓ ਜਾਰੀ
ਜਿਹੜੀਆਂ ਅੱਗੇ ਟੀਮਸ ਬਣੀਆਂ ਨੇ, ਉਹ ਵੱਖ-ਵੱਖ ਚੀਜ਼ਾਂ ਨੂੰ ਆਇਡੈਂਟੀਫਾਈ ਕਰਨ ਨੂੰ, ਤਫਤੀਸ਼ ਨੂੰ ਫਰਦਰ ਅੱਗੇ ਲਿਜਾਣ ਵਾਸਤੇ ਕਰ ਰਹੀਆਂ ਨੇ, ਜਿਹਦੇ 'ਚ ਇੱਕ
Will the accused be presented in the court today?
Sir, sir,
Let this be decided by the team who is investigating.
sir, ਇੱਕ accused person ਨੇ
sir, Ramandeep Mangu Mansa ਇੱਥੇ ਕੀ ਕਰ ਰਹੇ ਸੀ? ਇੱਥੇ ਰਹਿੰਦੇ ਸੀਗੇ ਕਿ ਜਾਂ ਕੱਲ੍ਹ ਹੀ ਆਏ ਸੀਗੇ?
ਅਜੇ ਤੱਕ ਦੀ ਸਾਡੀ ਸਰੇਦਸਤ ਪੜਤਾਲ ਤੋਂ ਜੋ ਅਸੀਂ ਚੈੱਕ ਕੀਤਾ ਆ, ਉਹ ਕੱਲ੍ਹ ਹੀ ਇੱਥੇ ਆਇਆ ਸੀ ਔਰ ਰਾਤ ਉੱਥੇ ਰੁਕਿਆ ਸੀ।
ਜੀ ਸਰ, ਉਹ ਵੀਡੀਓ ਵਿੱਚ ਕਹਿ ਰਿਹਾ ਜੀ, ਵੀਡੀਓ ਵਿੱਚ ਸਰ ਉਹ ਕਹਿ ਰਿਹਾ ਵੀ ਮੈਂ ਨਹੀਂ, ਉਹ ਕਹਿ ਰਿਹਾ ਮੈਂ ਕਤਲ ਕੀਤਾ।
ਸਰ, ਇੱਕ ਅਕਿਊਜ਼ਡ ਪਰਸਨ ਨੇ ਸਰ ਇੱਕ ਅਕਿਊਜ਼ ਕਿ ਮੈਂ ਤਾਂ ਕਤਲ ਕੀਤਾ।
ਉਹਨੇ ਕਿਹਾ, ਮੈਂ ਸ਼ਰੇਆਮ ਕਹਿ ਰਿਹਾ ਮੈਂ ਕਤਲ ਕੀਤਾ, ਔਰ ਉਹ ਕਹਿੰਦਾ ਮੈਂ ਇਮਾਨਦਾਰ ਹਾਂ, ਮੈਂ ਕੋਈ ਉਹ ਨਹੀਂ ਕੀਤੀ ਹੈਗੀ, ਮਰਡਰ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਬੇਅਦਬੀ ਨਹੀਂ ਕੀਤੀ, ਔਰ ਉਹਦੇ ਬਾਵਜੂਦ ਉਹਨੂੰ ਮਤਲਬ ਉਹਨੂੰ ਜਾਨ ਦੇ ਮਤਲਬ ਉਹਦੀ ਕਰ ਦਿੱਤਾ।
Secondly sir, FIR 302 involve ਨਹੀਂ ਸਰ, FIR।
ਔਰ ਉਹਨੂੰ ਸਰ ਉਹਦੇ ਤੇ FIR 304 ਏ ਐਕਸੀਡੈਂਟਲੀ, 302 ਕਿਉਂ ਨਹੀਂ ਲੱਗਦੀ ਸਰ?
ਹਾਂਜੀ, 302 ਨਹੀਂ ਲੱਗਦੀ ਸਰ।
ਇੱਕ minute, I very good, I am happy ਕਿ ਤੁਹਾਨੂੰ ਇੰਨੀ ਨੌਲੇਜ ਹੈ।
ਜੀ ਜੀ
ਇੱਕ ਤਾਂ ਗੱਲ ਇਹ ਹੈ ਕਿ ਪਰਚਾ 304 ਚ ਹੋਇਆ ਹੈ, 304 ਏ ਚ ਨਹੀਂ ਹੋਇਆ।
ਜੀ।
ਕਾਨੂੰਨ ਕਾਇਦਾ ਇਹ ਕਹਿੰਦਾ ਆ ਕਿ ਜਿਹੜੀ ਪਹਿਲੀ FIR ਦਰਜ ਕਰਦੇ ਆ, ਜੋ FIR ਦਾ ਕੰਪਲੇਂਟ ਦਾ ਮਜ਼ਮੂਨ ਹੈ, ਉਹਨਾਂ ਦੀਆਂ ਧਾਰਾਵਾਂ ਨੂੰ ਦੇਖ ਕੇ ਪਰਚਾ ਹੁੰਦਾ ਹੈ, ਠੀਕ ਹੈ? ਸਾਡੇ ਕੋਲ ਇਹ ਵੀ ਤਾਕਤ ਨਹੀਂ ਹੈ ਕਿ ਅਸੀਂ ਉਹਨੂੰ ਉਸ ਟਾਈਮ ਪਰਚਾ ਦਰਜ ਕਰਨ ਤੋਂ ਪਹਿਲਾਂ ਪੜਤਾਲ ਪੜਚੋਲ ਕਰੀਏ। ਜੋ ਸਰੇਦਸਤ ਹੂਬਹੂ ਉਸ ਤਹਿਰੀਰ ਦੇ ਵਿੱਚ, ਸਟੇਟਮੈਂਟ ਦੇ ਵਿੱਚ, ਜਿਹਨੂੰ 154 CrPC ਦੇ ਤਹਿਤ ਅਸੀਂ ਲਿਆ ਆ, ਜੋ ਉਹ ਤਹਿਰੀਰ ਸੀ ਉਹਦੇ ਮੁਤਾਬਕ 295 A, 304, 304 A means culpable homicide not amounting to murder. ਲੇਕਿਨ ਆ ਜਿਹੜੀ ਤੁਸੀਂ ਗੱਲ ਦੱਸ ਰਹੇ ਹੋ ਕਿ ਉਹਨੇ ਮੰਨਿਆ ਕਿ ਮੈਂ ਕਤਲ ਕੀਤਾ ਹੈ, ਮੈਂ ਇਹ ਕਰ ਰਿਹਾ, ਯੈਸ, ਵੈਰੀ ਕਲੀਅਰਲੀ ਇਹ ਸਾਡੇ ਧਿਆਨ 'ਚ ਵੀ ਗੱਲ ਆ।
ਜੀ ਜੀ।
ਔਰ ਇਹ ਜ਼ਰੂਰੀ ਨਹੀਂ ਹੈ ਕਿ 304 ਦਾ ਪਰਚਾ ਹੋਇਆ ਤੇ 304 'ਚ ਹੀ ਰਹੇਗਾ, 302 'ਚ ਵੀ ਹੋਏਗਾ।
ਜੀ।
ਉਹਦੇ ਲਈ ਸਾਨੂੰ ਫਰਦਰ ਇਨਵੈਸਟੀਗੇਸ਼ਨ, ਆਲਰੇਡੀ ਸਾਡੀ ਡਿਸਕਸ਼ਨ ਹੋ ਚੁੱਕੀ ਆ, ਜੋ ਤਫਤੀਸ਼ ਦੇ ਵਿੱਚ ਆਏਗਾ, ਜੇ ਕਤਲ ਹੋਏਗਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਸਾਡੀ ਤਫਤੀਸ਼ ਕਤਲ ਦਾ ਹੀ ਪਰਚਾ ਪ੍ਰੋਸੀਡ ਕਰੇਗੀ, ਇਨਵੈਸਟੀਗੇਸ਼ਨ ਇਸ ਤੋਂ ਘੱਟ ਨਹੀਂ ਕਰਦੀ।
ਸਰ, ਹਥਿਆਰ ਆਇਡੈਂਟੀਫਾਈ ਹੋਇਆ ਜਿਹੜਾ ਵਰਤਿਆ ਗਿਆ?
ਹਥਿਆਰ ਸਾਨੂੰ ਆਇਡੈਂਟੀਫਾਈ ਹੋਇਆ, ਉਹ ਇਹਦੀ ਤਫਤੀਸ਼ ਦੇ ਦੌਰਾਨ, ਪੁੱਛਗਿੱਛ ਦੇ ਦੌਰਾਨ ਜਦੋਂ ਰਿਕਵਰ ਹੋ ਜਾਏਗਾ, we will let you know ਕਿ ਉਹ ਹਥਿਆਰ ਕਿਹੜਾ ਹੈ।
ਏਡੀਜੀਪੀ ਦੇ ਦੱਸਣ ਮੁਤਾਬਿਕ ਇਸ ਮਾਮਲੇ 'ਚ ਦੋ ਜਾਂਚ ਟੀਮਾਂ ਬਣਾਈਆਂ ਗਈਆਂ ਨੇ, ਪੁਲਿਸ ਜਾਂਚ ਜਾਰੀ ਹੈ ਤੇ ਜਾਂਚ ਦੇ ਵਿੱਚ ਜੋ ਵੀ ਸਾਹਮਣੇ ਆਵੇਗਾ, ਉਸ ਦੇ ਮੁਤਾਬਿਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, punjabi lok channel.